ਕੀਕ ਨੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਖੜਨਾ ਕਿ ਐਸਐਸਪੀ ਸਾਹਿਬ ਤੁਮਰਾੜਾ ਵੀ ਸੱਤ ਰੋਜ਼ ਨੇ ਉਸਾਰ ਦੇ ਨੇ ਤੁਲਸੀਓਂ ਕੀ ਹੈ ਕਿ ਅੱਜ ਤੱਕ ਨੇ ਥਾਣਾ ਤੁਮਰਾੜਾ ਦੇ ਇਨ ਅਕਾ ਵਰਦੀ ਇਬਰਾਨ ਨੇ ਅਕਾ ਵਰਦੀ ਇੱਕ ਵੀਰੀਆਂ ਆਉਣ ਜਾਣ ਵਾਲੀਆਂ ਰੇਕਲਾ ਨਹੀਂ ਚੈਕਿੰਗ ਕਰ ਰਹੀ ਸੀ ਇੱਕ ਬੱਸ ਲੁਧਿਆਣੇ ਤੋਂ ਦਿੱਲੀ ਦਾ ਵੱਲ ਜਾ ਰਹੀ ਸੀ ਤੇ ਉੱਥੇ ਜੋ ਸਵਾਰੀਆਂ ਉਤਰੀਆਂ ਜਿਨ੍ਹਾਂ ਦੇ ਵਿੱਚ ਦੋ ਲੜਕੀਆਂ ਵੀ ਸੀ ਉਹ ਪੁਲਿਸ ਪਾਰਟੀ ਨੂੰ ਦੇ ਕਿ ਥੋੜੇ ਜੇ ਤੇਜ਼ ਤੇਜ਼ ਚੱਲਣ ਲੱਗ ਪਏ ਤਾਂ ਪੁਲਿਸ ਸ਼ੱਕ ਹੋ ਗਿਆ ਇਹਨਾਂ ਦੇ ਕੋਲੇ ਕੋਈ ਨਸ਼ੀਲਾ ਪਦਾਰਥ ਆ ਜਾਂ ਹੁਬਲਕੀ ਚੀਜ਼ ਆ ਤਾਂ ਅੱਗੇ ਜਾ ਕੇ ਪੁਲਿਸ ਪਾਰਟੀ ਸਾਡੇ ਪੁਲਿਸ ਪਾਰਟੀ ਚਾਰਜ ਐਸਆਈ ਨਵੀਸ਼ ਚੌਧਰੀ ਨੇ ਇਹ ਨਾਲ ਸਾਡੇ ਮਹਿਲਾ ਕਰਮਚਾਰੀ ਸੀ ਉਹਨਾਂ ਦੋਨਾਂ ਲੜਕੀਆਂ ਨੂੰ ਨਾਮ ਪਤਾ ਪੁੱਛਿਆ ਤੇ ਇੱਕ ਨੇ ਨਾਮ ਦੱਸਿਆ ਆਪਣਾ ਇਕਵਾਲ ਔਰ ਉਹ ਹਾਕਮ ਸਿੰਘ ਉਹ ਬੜਾ ਦੇ ਚੱਕ ਮੋਢਾ ਨੇ ਰਹਿਣ ਵਾਲੀ ਸੀ ਦੂਸਰੀ ਕੁੜੀ ਲੜਕੀ ਸੀ ਅਮਨਪ੍ਰੀਤ ਕੌਰ ਉਹਦਾ ਆਪਣੇ ਸੇਕਵਾ ਰੋਡ ਪਰ ਨਾਲੇ ਵੀ ਰਹਿਣ ਵਾਲੀ ਸੀ ਤਾਂ ਉਹਨਾਂ ਨੇ ਤਲਾਸ਼ੀ ਲਈ ਦੋਨੋਂ ਕੋਲੋਂ 60 ਗ੍ਰਾਮ ਹੈਰੋਨ ਬ੍ਰਾਮ ਤੋਂ ਇਹ ਪੜਾਈ ਕਰਦੀ ਨਹੀਂ ਸੀ ਯਾਰ ਇਹਨਾਂ ਦਾ ਨਹੀਂ ਪੜਾਈ ਦਾ ਗੱਲ ਜੇ ਸਾਹਮਣੇ ਨਹੀਂ ਗਈ ਸਾਡੇ ਜਿਹੜੀ ਮੁੱਢਨੀ ਪੁੱਛ ਕੇ ਸੀ ਤੋਂ ਤਾਂ ਇਹੀ ਸਾਹਮਣੇ ਆਇਆ ਕਿ ਇਹੇ ਕਿਰਾਏ ਤੇ ਇਹ ਤੇ ਮੁਕਾਮ ਕਮਰਾ ਲੈ ਕੇ ਮਹਾਲੀ ਰਹੇ ਜੀ ਤੇ ਉੱਥੇ ਗਲਤੀ ਕੰਮ ਕਰਦੀਆਂ ਨੇ ਅੰਦਾਜ਼ ਕਰਦੀਆਂ ਨੇ ਫਿਰ ਉਹ ਤੇ ਸਹੀ ਨਹੀਂ ਆਪ ਜੀ ਸਹੀ ਨਹੀਂ ਨੇ ਤੁਹਾਨੂੰ ਆਪ ਵੀ ਚੀਨ ਦਾ ਮੀਲੀਮ ਲਾਪ ਇਹ ਜੀ ਇਧਰੋਂ ਫਰੋਜ਼ ਪੋਰਟ ਸਾਈਡ ਵੱਲੋਂ ਫਿਰ ਉਹਨੂੰ ਲੈ ਕੇ ਆਉਣੀ ਤੇ ਜੰਡੀਗੜ ਵੱਲੋਂ ਕਿਤੇ ਵੇਚਣੀ ਆਨ ਮੁਰਲੀ ਗਾਂਜਾ ਸਾਹਮਣੇ ਜਿਹੜੇ ਆਪਾਂ ਡਾਕੂਰੇ ਕਰਕੇ ਕੰਮ ਕਰਦੇ ਨੇ ਜੀ ਕੀ ਨੇ ਕਰਾਉਣਾ ਬਿਲਕੁਲ ਜੀ ਸ਼ਰਤਾਂ ਵੀ ਪੂਰੀਆਂ ਕਰਦੀਆਂ ਨੇ ਤੇ ਪੈਸੇ ਵੀ ਕਮਾਉਂਦੀਆਂ ਨੇ ਜੀ ਹਾਂ ਜੀ ਇਹ ਦੋ ਲੜਕੀਆਂ ਆਪ ਵੀ ਹੈਰੋਨ ਇੰਡੀਆ ਨੇ ਕਿਹੜੀ ਫਰਮ ਹੈ ਜੀ ਮਾਮਲਾ ਜੀ ਅੱਜ ਇਹ ਹੀ ਮਕਦਮਾ ਨੰਬਰ 240 ਅੰਡਰ ਸੈਕਸ਼ਨ 21 ਕਟ 85 ਐਨਵੀ ਸੈਕਟਰ ਥਾਣਾ ਪਹਿਲ ਔਰ ਥੋੜੀ ਥਾਣਾ ਸਮਰਾਲਾ ਦਰਜ ਕਰਕੇ ਕਾਪੀ ਸ਼ੁਰੂ ਕਰ ਦਿੱਤੀ ਹੈ ਤੇ ਮੈਰਿਟ ਵੀ ਕੋਈ ਨਾ ਨਿਤੋਂ ਜਾਂ ਕਨ ਮੈਰਿਟ ਹੈ ਨੇ ਡੋਰੀਪੁਰੀਆ ਮੈਰਿਡ ਨੇ ਦੋਹਾਂ ਦੇ ਆਪਣੇ ਡਿਵੋਰਸ ਹੋਇਆ ਹੈ। ਤਲਾਕ ਹੋਇਆ ਹੈ। ਤਾਇਆ ਤੋਂ ਮਾਮਲਾ ਕਰਦੇ ਆ। ਅਜੇ ਮੋੜਲੀ ਪੁਚਕੇ ਚੱਲ ਰਹੀ ਆ। ਰਿਪੋਰਟ ਉਹਨਾ ਥਾਣਿਆਂ ਤੋਂ ਪਤਾ ਕਰਾਵਾਂਗੇ। ਇਹ ਹੋਇਆ ਜਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ।